ਇੱਧਰ ਕਹਿੰਦੇ ਗੋਪੀ ਬਰਾੜ ਜੀ ਵੀ ਪਹੁੰਚ ਗਏ ਮੇਲੇ ਦੀ ਰੌਣਕ ਵਧਾਉਣ ਲਈ। ਹਾਂਜੀ, ਵਧੀਆ ਬਾਈ।
ਇਹਦੇ ਕੀ ਵੇਖਣਾ ਮਾਰ ਜੂ ਉੱਪਰ। ਉਹ ਵੀ ਤਿਆਰ ਆ ਜਮਾ ਕੀ ਬਣਾ ਕੇ ਜਾਂਦਾ। ਉਹ ਗੱਲ ਤਾਂ ਹੈਗੀ ਹੈ ਨਾ। ਲੰਮਾ ਤਾਂ ਉਹਦੇ ਜਿੰਨਾ ਹੀ ਆ। ਹੋਰ ਬਾਈ ਪ੍ਰਤਾਪ ਵਾਲੀ ਨੇ ਇੱਕ ਗੇੜ ਲਾ ਦੇ ਚਾਰੋਂ ਚਾਰ ਦੇਖੇ ਨਹੀਂ।
ਉਹ ਜੀ, ਅੱਜ ਦੇ ਆਪਣੇ ਵਲੌਗ ਦੀ ਸ਼ੁਰੂਆਤ ਹੁੰਦੀ ਹੈ ਸ਼੍ਰੀ ਮੁਕਤਸਰ ਸਾਹਿਬ ਦੀ ਦੁਸਹਿਰਾ ਮੰਡੀ ਤੋਂ, ਠੀਕ ਹੈ। ਜਿਵੇਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਮਾਘੀ ਤੇ ਬਹੁਤ ਵੱਡੀ ਮੰਡੀ ਲੱਗਦੀ ਘੋੜੀਆਂ ਵਾਲੀ, ਠੀਕ ਹੈ, ਉਵੇਂ ਦੁਸਹਿਰੇ ਤੇ ਵੀ ਐਤਕੀ ਮੰਡੀ ਲੱਗੀ ਹੈ। ਇਹ ਥੋੜ੍ਹੀ ਜਿਹੀ ਉਦੋਂ ਛੋਟੀ ਹੁੰਦੀ ਹੈ, ਪਰ ਆਪਾਂ ਬਾਹਲੀ ਛੋਟੀ ਨਹੀਂ ਕਹਿ ਸਕਦੇ। ਬਹੁਤ ਜਾਨਵਰ ਆਏ ਆ, ਦਿਖਾਉਣੇ ਅੱਗੇ ਤੁਹਾਨੂੰ ਰੌਣਕ ਮੇਲਾ, ਠੀਕ ਹੈ। ਤੁਸੀਂ ਮੰਡੀ ਦਾ ਰਿਵਿਊ ਚੈੱਕ ਕਰੋ, ਠੀਕ ਹੈ। ਵਲੌਗ ਦੇ ਵਿੱਚ ਆਪਾਂ ਤੁਹਾਨੂੰ ਗੇੜਾ ਕੱਢ ਕੇ ਕਿਹੜੇ ਕਿਹੜੇ ਜਾਨਵਰ ਆਏ ਆ, ਮਾਹੌਲ, ਰੌਣਕ ਮੇਲਾ ਸਾਰਾ ਦਿਖਾਉਣੇ ਆ ਜੀ। ਜੀ ਮੇਲੇ ਤੇ ਸਟਾਲਾਂ ਲੱਗਦੀਆਂ, ਉਵੇਂ ਘੋੜੀਆਂ ਦੇ ਸਮਾਨ ਵਾਲੀਆਂ ਸਟਾਲਾਂ ਲੱਗੀਆਂ, ਠੀਕ ਹੈ, ਘੋੜੇ ਘੋੜੀਆਂ ਦੇ ਸਮਾਨ ਵਾਲੀਆਂ। ਆਹ ਵੇਖ ਲਓ ਤੁਸੀਂ, ਉਵੇਂ ਸਟਾਰਟਿੰਗ ਦੇ ਵਿੱਚ ਸਟਾਲਾਂ ਲੱਗੀਆਂ। ਕੀ ਹਾਲ ਆ ਜੀ? ਵਲੌਗ ਬਣਾਈ ਜਾਂਦੇ ਆ, ਮੈਂ ਕਿਹਾ ਦਿਖਾ ਦਈਏ ਮੁਕਤਸਰ ਦੀ ਦੁਸਹਿਰਾ ਮੰਡੀ, ਤੇ ਅੱਗੇ ਤੁਹਾਨੂੰ ਚੱਲ ਕੇ ਸਾਰਾ ਰਿਵਿਊ ਦਿਖਾਉਣੇ ਆ ਜੀ, ਠੀਕ ਹੈ। ਇੱਧਰ ਵੀ ਵੈਸੇ ਸਟਾਲਾਂ ਜਿਵੇਂ ਪਹਿਲਾਂ ਲੱਗਦੀਆਂ ਨਾ, ਉਵੇਂ ਹੀ ਲੱਗੀਆਂ, ਤੁਸੀਂ ਵੇਖ ਸਕਦੇ ਹੋ, ਠੀਕ ਹੈ। ਸਾਰਾ ਕੁਝ ਮਿਲ ਜੂ ਤੁਹਾਨੂੰ ਇੱਥੇ, ਜਿਹੜੇ ਭਰਾ ਘੋੜੇ ਘੋੜੀਆਂ ਰੱਖਣ ਦੇ ਸ਼ੌਕੀਨ ਆ, ਸਾਰਾ ਕੁਝ ਮਿਲ ਜੂ ਤੁਹਾਨੂੰ। ਆਹ ਵੇਖੋ, ਇਹ ਘੋੜੀਆਂ ਨਾਲ ਬਾਈ ਹੋਰ ਜਾਨਵਰ ਵੀ ਬਹੁਤ ਆਏ ਆ, ਵੇਖੋ ਤੁਸੀਂ, ਠੀਕ ਹੈ। ਡੌਗੀ ਵੀ ਹੈਗੇ ਆ, ਕਬੂਤਰ ਵੀ ਹੈਗੇ ਆ, ਹੋਰ ਜਾਨਵਰ ਬਹੁਤ ਆਏ ਆ, ਵੇਖੋ ਤੁਸੀਂ। ਮੇਲਾ ਐਤਕੀ ਪੂਰਾ ਭਰਿਆ ਹੋਇਆ, ਪਰ ਮਾਘੀ ਮੇਲੇ ਤੇ ਬਹੁਤ ਵੱਡੀ ਮੰਡੀ ਲੱਗਦੀ ਹੈ, ਐਤਕੀ ਦੁਸਹਿਰੇ ਤੇ ਥੋੜ੍ਹੀ ਛੋਟੀ ਲੱਗਦੀ ਆ, ਪਰ ਤੁਹਾਨੂੰ ਦਿਖਾਉਣੇ ਆ ਕੇ ਰਿਵਿਊ, ਵੇਖਣ ਵਾਲਾ ਮਾਹੌਲ ਆ, ਰੌਣਕ ਮੇਲਾ ਕਹਿੰਦੇ ਬਹੁਤ ਘੈਂਟ ਆ। ਅੱਗੇ ਚੱਲ ਕੇ ਦਿਖਾਉਣੇ ਤੁਹਾਨੂੰ ਮੇਲੇ ਦਾ ਮਾਹੌਲ ਤੁਸੀਂ, ਠੀਕ ਆ, ਦੁਸਹਿਰੇ ਮੰਡੀ ਦਾ ਸ਼੍ਰੀ ਮੁਕਤਸਰ ਸਾਹਿਬ ਦਾ। ਪਿਛਲੀ ਵਾਰ ਥੋੜ੍ਹੀ ਛੋਟੀ ਲੱਗੀ ਸੀ, ਐਤਕੀ ਤਾਂ ਬਹੁਤ ਭਰੀ ਆ ਜੀ, ਵੇਖੋ ਤੁਸੀਂ, ਫੁੱਲ ਭਰੀ ਆ। ਇੱਧਰ ਜਾਨਵਰ ਖੜੇ ਆ। ਇਹ ਕਿਵੇਂ ਬਾਈ, ਸ਼ੋਅ ਲਈ ਆ?
ਇਹ ਡਿਸਪਲੇ ਪਈ।
ਡਿਸਪਲੇ ਲਈ, ਠੀਕ ਹੈ ਜੀ, ਠੀਕ ਆ। ਆ ਡਿਸਪਲੇ ਲਈ ਆ। ਦੇਖੋ, ਬਹੁਤ ਘੈਂਟ ਘੈਂਟ ਜਾਨਵਰ ਆਏ ਆ ਜੀ। ਅੱਗੇ ਚੱਲ ਕੇ ਦਿਖਾਉਣੇ ਤੁਹਾਨੂੰ ਸਾਰਾ। ਹੋਰ ਅੱਗੇ ਚੱਲਦੇ ਆਪਾਂ, ਬਹੁਤ ਸਾਰੇ ਗਰਾਊਂਡ ਦਾ ਗੇੜਾ ਕੱਢ ਕੇ ਲਿਆਉਣੇ ਆ। ਪੂਰਾ ਭਰਿਆ ਪਿਆ ਜੀ ਹਨਾ, ਪੂਰਾ ਭਰਿਆ ਪਿਆ ਬਾਈ, ਠੀਕ ਆ।
ਹਾਂ, ਮੇਲਾ ਪੂਰਾ ਭਰਿਆ।
ਸਾਰਾ ਦਿਖਾਉਣੇ ਆ ਆਪਾਂ ਵਲੌਗ ਦੇ ਵਿੱਚ, ਅੱਗੇ ਚੱਲ ਕੇ ਵੀ ਦਿਖਾਉਣੇ ਆ, ਠੀਕ ਆ। ਤੇ ਆਹ ਬਾਈ ਦੀ ਸਟਾਲ ਲੱਗੀ ਵੀ ਆ।
ਬਾਈ, ਆਪਣੇ ਘੋੜਿਆਂ ਦੇ ਪ੍ਰੋਡਕਟ ਆਉਂਦੇ ਜੀ।
ਵਧੀਆ ਘੋੜਿਆਂ ਦੇ ਪ੍ਰੋਡਕਟ ਆਉਂਦੇ, ਠੀਕ ਹੈ, ਪੂਰੇ ਸਿਰਾ ਤੇ।
ਓਰੀਸਲ ਫਾਰਮਾ ਕੰਪਨੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਬਾਕੀ ਗਰੋਥ ਵਾਸਤੇ ਵੀ ਪ੍ਰੋਡਕਟ ਆਉਂਦੇ ਆ ਜੀ।
ਹਾਂ ਹਾਂ ਬਾਈ, ਸਾਰੇ ਘੋੜਿਆਂ ਦੇ ਪ੍ਰੋਡਕਟ ਆ, ਠੀਕ ਹੈ ਬਾਈ ਦੇ।
ਸਾਰੇ ਪ੍ਰੋਡਕਟ।
ਦੇਖੋ ਮੰਡੀ ਦਾ ਮਾਹੌਲ, ਠੀਕ ਹੈ, ਜਮਾਂ ਸੈਂਟਰ 'ਤੇ ਜਾ ਕੇ ਪੂਰੀ ਐਂ ਰੌਣਕ ਮੇਲਾ, ਮੇਲਾ ਭਰਿਆ ਹੋਇਆ। ਦੇਖੋ ਆਹ ਘੋੜਾ ਵੇਖੋ ਤੁਸੀਂ, ਆ ਪੁੱਤਾਂ ਵਾਂਗੂ ਪਾਲੇ ਵੇ ਜਾਨਵਰ ਆ ਜੀ। ਵੇਖੋ ਆਪਣੇ ਮੁਕਤਸਰ ਦੁਸਹਿਰੇ ਤੇ ਵੀ ਮੰਡੀ ਲੱਗਦੀ ਆ ਐਤਕੀ, ਬਹੁਤ ਯਾਰ ਭਰੀ ਮੰਡੀ ਆ, ਵੇਖੋ ਤੁਸੀਂ, ਠੀਕ ਆ। ਗੱਡੀਆਂ ਖੜੀਆਂ ਇੱਧਰ, ਪਾਰਕਿੰਗ। ਅੱਗੇ ਤਾਂ ਛੋਟੀ ਲੱਗਦੀ ਸੀ ਦੁਸਹਿਰੇ ਤੇ, ਐਤਕੀ ਤਾਂ ਬਹੁਤ ਵੱਡੀ ਆ। ਮਾਘੀ ਤੇ ਬਹੁਤ ਮਸ਼ਹੂਰ ਹੁੰਦੀ ਆ ਜੀ, ਮਾਘੀ ਤੇ ਵੱਡੀ ਹੁੰਦੀ ਆ, ਵੇਖੋ ਤੁਸੀਂ, ਠੀਕ ਆ। ਉਧਰ ਵੀ ਗੇੜਾ ਕੱਢ ਕੇ ਲਿਆਉਣੇ ਆ, ਠੀਕ ਆ। ਉਧਰ ਸ਼ੋਅ ਵਾਲੇ, ਡਿਸਪਲੇ ਵਾਲੇ ਜਾਨਵਰ ਵੀ ਆ, ਸੇਲ ਵਾਲੇ ਵੀ ਬਹੁਤ ਆਏ ਆ, ਠੀਕ ਆ। ਉਹ ਬਾਈ ਹੁਣੀ ਫਿਰਦੇ, ਉਧਰ ਗੇੜਾ ਕੱਢ ਕੇ ਲਿਆਉਣੇ ਆਪਾਂ। ਦੁਸਹਿਰੇ ਤੇ ਵੀ ਐਤਕੀ ਮੰਡੀ ਪੂਰੀ ਅੱਗੇ ਨਾਲੋਂ ਵੱਡੀ ਲੱਗੀ ਆ, ਹਨਾ ਜੀ? ਠੀਕ ਆ। ਬਹੁਤ ਘੈਂਟ ਘੈਂਟ ਜਾਨਵਰ ਆਏ ਆ ਜੀ ਐਤਕੀ ਦੁਸਹਿਰਾ ਮੰਡੀ ਤੇ, ਠੀਕ ਆ। ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ, ਤੁਸੀਂ ਵੇਖ ਸਕਦੇ ਹੋ, ਦੇਖੋ ਜੀ, ਠੀਕ ਆ। ਅੱਗੇ ਥੋੜੀ ਛੋਟੀ ਲੱਗਦੀ, ਐਤਕੀ ਮੰਡੀ ਵਧੀਆ ਲੱਗੀ ਆ ਫੁੱਲ ਵੀ ਲੱਗਣ ਲੱਗ ਜੂ। ਆਈਂ ਜਾਨਵਰ ਆਉਂਦੇ ਰਹੇ ਨਾ ਬਾਈ, ਸ਼ੌਂਕ ਬਹੁਤ ਵਧੀਆ ਜਾਂਦਾ, ਮੰਡੀ ਲੱਗਣ ਲੱਗ ਜੂ ਵੀ ਪੂਰੀ ਵੀ ਫੁੱਲ ਤਕੜੀ ਲੱਗਿਆ ਕਰੂਗੀ ਦੁਸਹਿਰੇ ਤੇ ਵੀ। ਵੇਖੋ ਖੜੇ ਜਾਨਵਰ ਪੁੱਤਾਂ ਵਾਂਗੂ ਵੱਧ ਜੀ, ਪੁੱਤਾਂ ਵਾਂਗੂ ਪਾਲੇ ਵੇ ਜਾਨਵਰ ਖੜੇ ਆ। ਵੇਖੋ ਜੀ, ਕਿਆ ਬਾਤ ਆ, ਮੇਲੇ 'ਚ ਪੂਰੀ ਰੌਣਕ ਆ ਐਤਕੀ, ਠੀਕ ਆ। ਉਧਰ ਵੀ ਖੜੇ ਜਾਨਵਰ ਆ, ਠੀਕ ਆ। ਤੁਹਾਨੂੰ ਸਾਰਾ ਦਿਖਾਉਣੇ ਆ ਗੇੜਾ ਕੱਢ ਕੇ। ਗੱਡੀਆਂ ਹੀ ਗੱਡੀਆਂ, ਐਤਕੀ ਅੱਗੇ ਨਾਲੋਂ ਵੱਡੀ ਲੱਗੀ ਮੰਡੀ ਐਤਕੀ। ਸੇਲ ਲਈ ਵੀ ਬਹੁਤ ਘੈਂਟ ਘੈਂਟ ਜਾਨਵਰ ਆਏ ਆ। ਆ ਬਾਈ ਹੁਣ ਸਾਰੇ ਸੇਲ ਲਈ ਜਾਨਵਰ ਆ। ਹਾਂਜੀ, ਨਹੀਂ ਨਹੀਂ, ਉਹ ਤਾਂ ਕੋਈ ਚੱਕਰ ਨਹੀਂ।
ਉਹ ਨਹੀਂ ਗਾ ਸੇਲ ਵਾਸਤੇ ਇਹਦੇ ਨਹੀਂ ਨਾ ਕਰੀ।
ਦੁਸਹਿਰਾ ਮੰਡੀ ਤੇ ਬਹੁਤ ਘੈਂਟ ਘੈਂਟ ਜਾਨਵਰ ਆਏ ਆ, ਬਾਈ ਹੁਣਾਂ ਨੇ ਸਾਰੇ ਜਾਨਵਰ ਰੱਖੇ ਹੋਏ ਆ, ਸੇਲ ਲਈ ਆ। ਦੋਗੇ ਜਾਣਕਾਰੀ ਬਾਈ? ਦੁਸਹਿਰੇ ਤੇ ਵੀ ਐਤਕੀ ਥੋੜੀ ਵੱਡੀ ਲੱਗੀ ਮੰਡੀ ਅੱਗੇ ਨਾਲੋਂ, ਹਨਾ ਜੀ?
ਹਾਂਜੀ, ਰਸ਼ ਬਹੁਤ।
ਰਸ਼ ਹੈਗਾ, ਠੀਕ ਆ। ਸੇਲ ਲਈ ਆ। ਨੰਬਰ ਬੋਲ ਦਿਓ ਕੋਈ ਨਹੀਂ ਆਪਣਾ।
9855732950।
ਦੇਖੋ ਤੁਸੀਂ ਰੌਣਕ ਮੇਲਾ, ਠੀਕ ਹੈ, ਐਤਕੀ ਬਹੁਤ ਜ਼ਿਆਦਾ ਅੱਗੇ ਨਾਲੋਂ ਜ਼ਿਆਦਾ, ਪਰ ਮਾਘੀ ਮੇਲੇ ਤੇ ਬਹੁਤ ਜ਼ਿਆਦਾ ਵੱਡੀ ਮੰਡੀ ਲੱਗਦੀ ਆ। ਖੋਆ ਪੂਰੇ ਤੰਬੂ ਤੰਬੂ ਲੱਗੇ ਪਏ ਆ, ਠੀਕ ਆ। ਅੱਗੇ ਥੋੜੀ ਛੋਟੀ ਲੱਗਦੀ ਮੰਡੀ, ਐਤਕੀ ਤਾਂ ਬਹੁਤ ਰੌਣਕ ਮੇਲਾ। ਵੇਖੋ ਜਾਨਵਰ ਸੇਲ ਲਈ ਐਤਕੀ ਬਹੁਤ ਵੱਧ ਜਾਨਵਰ ਆਏ ਆ, ਬਹੁਤ ਘੈਂਟ ਘੈਂਟ ਜਾਨਵਰ ਆ। ਵੇਖੋ ਮੁਕਤਸਰ ਦੀ ਦੁਸਹਿਰਾ ਮੰਡੀ ਦਾ ਰਿਵਿਊ ਲਓ ਤੁਸੀਂ, ਠੀਕ ਹੈ, ਇੰਜੋਏ ਕਰੋ। ਠੀਕ ਜੀ, ਆਪਾਂ ਟੈਂਕੀ ਵਾਲੇ ਪਾਸੇ ਇੱਥੇ ਤੁਸੀਂ ਵੇਖੋ ਬਹੁਤ ਜਾਨਵਰ ਆਏ ਇੱਥੇ ਵੀ, ਠੀਕ ਹੈ, ਸੇਲ ਲਈ ਆ ਸਾਰੇ, ਠੀਕ ਹੈ। ਬਹੁਤ ਘੈਂਟ ਘੈਂਟ ਜਾਨਵਰ ਆਏ ਆ। ਇਹ ਆ ਜੀ ਮੁਕਤਸਰ ਦੀ ਦੁਸਹਿਰਾ ਮੰਡੀ, ਦੇਖੋ ਕਿਆ ਬਾਤ, ਵਿਊ ਚੈੱਕ ਕਰੋ ਤੁਸੀਂ।
ਰੌਣਕ ਮੇਲਾ ਐਤਕੀ ਬਹੁਤ ਜ਼ਿਆਦਾ ਅੱਗੇ ਦੁਸਹਿਰਾ ਮੰਡੀ ਦੇ ਨਾਲ ਹੁੰਦਾ ਨਹੀਂ, ਅੱਗੇ ਨਾਲੋਂ ਥੋੜ੍ਹਾ ਜਿਹਾ ਵੱਡੀ ਲੱਗੀ ਹੈ ਮੰਡੀ। ਮਾਘੀ ਮੇਲੇ ਤੇ ਬਹੁਤ ਜ਼ਿਆਦਾ ਜਾਨਵਰ ਆਉਂਦੇ ਆ। ਬਾਕੀ ਤੁਸੀਂ ਵੇਖ ਸਕਦੇ ਹੋ ਸਾਰਾ ਰਿਵਿਊ, ਠੀਕ ਹੈ। ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ ਐਤਕੀ, ਠੀਕ ਹੈ, ਸੇਲ ਲਈ ਤੇ ਸ਼ੋਅ ਲਈ ਵੀ ਬਹੁਤ ਵਧੀਆ ਜਾਨਵਰ ਆਏ ਆ। ਦੇਖੋ, ਤੁਹਾਨੂੰ ਸਾਰੀ ਮੰਡੀ ਦਿਖਾ ਦੇਣੀ ਆ, ਵੇਖੋ ਤੁਸੀਂ, ਠੀਕ ਹੈ। ਹੁਣ ਆਪਾਂ ਜਮਾਂ ਸਾਈਡ ਤੇ ਫਿਰਦੇ ਹਾਂ ਮੰਡੀ ਦੀ ਸਟਾਰਟਿੰਗ 'ਚ ਜਿਹੜੀ। ਦੇਖੋ ਤੁਸੀਂ, ਕਿਆ ਬਾਤ, ਬਹੁਤ ਜਾਨਵਰ ਆਏ ਆ ਜੀ ਐਤਕੀ। ਮੰਡੀ ਦਾ ਤੁਸੀਂ ਮਾਹੌਲ ਚੈੱਕ ਕਰੋ, ਰੌਣਕ ਮੇਲਾ ਚੈੱਕ ਕਰੋ, ਭਰੀ ਪਈ ਆ। ਅੱਗੇ ਥੋੜ੍ਹੀ ਛੋਟੀ ਲੱਗਦੀ, ਐਤਕੀ ਭਰੀ ਪਈ ਆ ਦੁਸਹਿਰੇ ਤੇ ਵੀ। ਮੁਕਤਸਰ ਦੀ ਦੁਸਹਿਰਾ ਮੰਡੀ ਆ। ਸੇਲ ਲਈ ਵੱਧ ਆਏ ਐਤਕੀ ਜਾਨਵਰ। ਲਓ ਜੀ, ਇਹ ਸੀਗਾ ਅੱਜ ਆ ਆਪਣਾ ਵਲੌਗ। ਲਓ ਸੀ, ਇਹ ਸੀਗਾ ਆਪਣਾ ਅੱਜ ਦਾ ਵਲੌਗ ਮੁਕਤਸਰ ਦੀ ਦੁਸਹਿਰਾ ਮੰਡੀ ਦੇ, ਠੀਕ ਆ। ਕਿਵੇਂ ਲੱਗਿਆ ਵਲੌਗ ਕਮੈਂਟ ਕਰਕੇ ਜਰੂਰ ਦੱਸਿਓ, ਸ਼ੇਅਰ ਵੀ ਕਰਿਓ।